ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸੱਚੇ ਪਾਤਸ਼ਾਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਹਰ ਰੋਜ਼ ਅੰਮ੍ਰਿਤ ਵੇਲੇ ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀਆਂ ਦਾ ਪਾਵਨ ਪਵਿੱਤਰ ਇਤਿਹਾਸ ਸਰਵਣ ਕਰਨ ਵਾਸਤੇ ਜੁੜਦੇ ਹਾਂ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਜਿਨ੍ਹਾਂ ਨੇ ਦੂਰ ਦਰਾਜ ਤੱਕ ਜਾ ਕਰਕੇ ਸੰਗਤਾਂ ਨੂੰ ਤਾਰਿਆ, ਟੁੱਟਿਆਂ ਨੂੰ ਵਿਛੜਿਆਂ ਨੂੰ ਜੋੜਿਆ, ਭੁੱਲਿਆਂ ਭਟਕਿਆਂ ਨੂੰ ਸਿੱਧੇ ਰਸਤੇ ਪਾਇਆ, ਔਰ ਜੋ ਪਰਮੇਸ਼ਰ ਦੇ ਨਾਮ ਦੀ ਉਹਦੇ ਪਿਆਰ ਵਿੱਚ ਲੱਗੇ ਹੋਏ ਸਨ, ਬੰਦਗੀ ਵਿੱਚ ਲੱਗੇ ਸਨ, ਪਰ ਕਿਤੇ ਨਾ ਕਿਤੇ ਰੁਕ ਗਏ ਸੀ, ਅਟਕ ਗਏ ਸਨ, ਉਹਨਾਂ ਨੂੰ ਮਹਾਰਾਜ ਜੀਆਂ ਨੇ ਅੱਗੇ ਤੋਰਿਆ ਔਰ ਬ੍ਰਹਮਪਦ ਤੱਕ ਪਹੁੰਚਾਇਆ। ਮਹਾਰਾਜ ਸੰਗਲਾ ਦੀਪ ਦੇ ਵਿੱਚ ਸੰਗਲਾ ਦੀਪ ਦੇ ਰਾਜੇ ਸ਼ਿਵਨਾਭ, ਅਨੇਕਾਂ ਹੀ ਉਸ ਦੀ ਪਰਜਾ ਗੁਰੂ ਮਹਾਰਾਜ ਜੀਆਂ ਦੀ ਸੰਗਤ ਬਣੀ। ਉਹਨਾਂ ਸਾਰਿਆਂ ਨੂੰ ਤਾਰ ਕੇ ਮਹਾਰਾਜ ਜੀ ਅੱਗੇ ਰਵਾਨਾ ਹੁੰਦੇ ਹਨ। ਮਹਾਰਾਜ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੱਚੇ ਪਾਤਸ਼ਾਹ ਸ਼ਬਦ ਗੁਰੂ ਕੇ ਪਿਆਰ ਵਾਲੇ ਸਿੱਖ ਵਰਤਦੇ ਆ। ਸੱਚੇ ਪਾਤਸ਼ਾਹ ਦਾ ਭਾਵ ਇਹ ਹੈ ਕਿ ਹੋਰ ਦੁਨੀਆ ਦੇ ਜਿੰਨੇ ਪਾਤਸ਼ਾਹ ਹਨ ਉਹ ਝੂਠੇ ਹਨ। ਝੂਠੇ ਦਾ ਭਾਵ ਕਿ ਉਹ ਥੋੜੇ ਚਿਰ ਦੇ ਹਨ, ਕੋਈ 5 ਸਾਲ, ਕੋਈ 10 ਸਾਲ, ਕੋਈ 20, ਕੋਈ 50, ਕੋਈ 100 ਸਾਲ ਵੀ ਹੋਏ ਅਖੀਰ। ਲੇਕਿਨ ਇੱਕ ਨਾ ਇੱਕ ਦਿਨ ਸਮਾਂ ਆਉਂਦਾ ਹੈ ਜਦੋਂ ਉਹ ਉਸ ਦੀ ਪਾਤਸ਼ਾਹੀ ਖਤਮ ਹੋ ਜਾਂਦੀ ਹੈ। ਪੁਰਾਣਾ ਇਤਿਹਾਸ ਪੜ੍ਹ ਕੇ ਵੇਖੋ, ਸੁਣ ਕੇ ਵੇਖੋ, ਤੁਸੀਂ ਸਾਰੇ ਵੇਖਦੇ ਹੀ ਹੋ। ਲੇਕਿਨ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਐਸੇ ਪਾਤਸ਼ਾਹ ਹਨ ਜਿਨ੍ਹਾਂ ਦੀ ਪਾਤਸ਼ਾਹੀ ਕਦੇ ਵੀ ਖਤਮ ਨਹੀਂ ਹੋਣੀ, ਜਿਨ੍ਹਾਂ ਦੀ ਪਾਤਸ਼ਾਹੀ ਜੁਗੋ ਜੁਗ ਅਟਲ ਹੈ, ਔਰ ਜਿਨ੍ਹਾਂ ਦੀ ਪਾਤਸ਼ਾਹੀ ਕਦੇ ਵੀ ਖਤਮ ਨਹੀਂ ਹੋਣੀ, ਉਹਨਾਂ ਨੂੰ ਸੱਚੇ ਪਾਤਸ਼ਾਹ ਕਹਿਣਾ ਵਾਜਬ ਹੈ। ਸੱਚੇ ਦਾ ਭਾਵ ਹੈ ਜਿਹੜਾ ਸਦਾ ਹੀ ਅਟਲ ਹੋਵੇ, ਜੁਗੋ ਜੁਗ ਅਟਲ। ਸੋ ਆਓ ਅੱਗੇ ਇਤਿਹਾਸ ਸਰਵਣ ਕਰੀਏ। ਪਿਆਰ ਨਾਲ ਵਾਹਿਗੁਰੂ ਵਾਹਿਗੁਰੂ, ਸਤਨਾਮ ਸਤਨਾਮ ਸਾਰੇ ਜਪੋ, ਫਿਰ ਆਪਾਂ ਇਤਿਹਾਸ ਪੜ੍ਹੀਏ ਸੁਣੀਏ। ਸਤਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਦੱਖਣ ਦੇਸ਼ ਕਜਲੀ ਬਨ ਜੋਗੀਆਂ ਦਾ ਆਸ਼ਰਮ, ਇਸ ਦੇ ਲਾਗ ਬਾਰ ਇੱਕ ਸੰਘਣੀ ਛਾਇਆ ਵਾਲਾ ਬ੍ਰਿਛ ਹੈ, ਜਿਸ ਦੇ ਹੇਠ ਆ ਕੇ ਬੈਠੇ ਹਨ ਸੰਸਾਰ ਦੇ ਤਰਾਣ ਕਰਤਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ, ਜਗਤ ਜਲੰਦੇ ਨੂੰ ਰੱਖਣ ਵਾਲੇ ਹਨ। ਸੰਗਤ ਜੀ, ਇੱਥੇ ਇੱਕ ਗੌਰ ਨਾਲ ਬਚਨ ਸੁਣਨ ਵਾਲਾ ਹੈ। ਭਾਈ ਸਾਹਿਬ ਭਾਈ ਵੀਰ ਸਿੰਘ ਜੀਆਂ ਦਾ ਜੋ ਲਿਖਿਆ ਇਤਿਹਾਸ ਸ੍ਰੀ ਗੁਰੂ ਨਾਨਕ ਚਮਤਕਾਰ, ਜੋ ਇਸ ਸਮੇਂ ਆਪਾਂ ਸੁਣ ਪੜ੍ਹ ਰਹੇ ਹਾਂ, ਇਹਦੇ ਵਿੱਚ ਅਨੇਕਾਂ ਥਾਵਾਂ ਤੇ ਭਾਈ ਵੀਰ ਸਿੰਘ ਸਾਹਿਬ ਜੀਆਂ ਨੇ ਲਿਖਿਆ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਤੇ ਅੱਜ ਸਾਡੇ ਕਈ ਚਾਰ ਕੁ ਕਿਤਾਬਾਂ ਪੜ੍ਹੇ ਹੋਏ ਮਨੁੱਖ ਉਹ ਸੰਗਤ ਵਿੱਚ ਦੁਬਿਧਾ ਪਾਉਣ ਦਾ ਕੰਮ ਹੀ ਕਰਦੇ ਆ। ਉਹਨਾਂ ਨੇ ਸੰਗਤ ਵਿੱਚ ਕੇਵਲ ਤੇ ਕੇਵਲ ਦੁਬਿਧਾ ਪਾਉਣੀ ਹੈ, ਆਪਦੀ ਹਉਮੈ ਨੂੰ ਪੱਠੇ ਪਾਉਣ ਲਈ ਵੀ ਅਸੀਂ ਬਹੁਤ ਗਿਆਨੀ ਆ, ਸਾਡੇ ਤੋਂ ਪਹਿਲਾਂ ਕੋਈ ਹੋਰ ਗਿਆਨੀ ਜੰਮਿਆ ਨਹੀਂ, ਜਿੰਨਾ ਗਿਆਨ ਸਾਨੂੰ ਹੈ ਇਦੋਂ ਪਹਿਲਾਂ ਹੋਰ ਕਿਸੇ ਸਿੱਖ ਨੂੰ ਗਿਆਨ ਨਹੀਂ ਹੋਇਆ। ਉਹ ਕਹਿਣਗੇ ਸ੍ਰੀ ਗੁਰੂ ਨਾਨਕ ਜੀ, ਨਾਨਕ ਦੇਵ ਨਹੀਂ ਕਹਿਣਾ। ਕਹਿੰਦੇ ਦੇਵ ਕੀ ਹੈ? ਇਹ ਤਾਂ ਬ੍ਰਾਹਮਣਵਾਦ ਦੀ ਨਿਸ਼ਾਨੀ ਹੈ ਦੇਵ। ਪਰ ਵੇਖੋ ਭਾਈ ਵੀਰ ਸਿੰਘ ਸਾਹਿਬ ਕਿੱਡੇ ਵਿਦਵਾਨ, ਨਾ ਕੇਵਲ ਵਿਦਵਾਨ ਸਗੋਂ ਬੰਦਗੀ ਦੇ ਬਹੁਤ ਵੱਡੇ ਸਾਧ ਸੰਗਤ ਜੀ ਨਾਮ ਹੈ ਉਹ, ਬੰਦਗੀ ਦਾ ਨਾਮ ਬਹੁਤ ਵੱਡਾ ਭਾਈ ਵੀਰ ਸਿੰਘ ਸਾਹਿਬ। ਬੰਦਗੀ ਵੀ ਆ, ਪ੍ਰੇਮ ਵੀ ਆ, ਸ਼ਰਧਾ ਵੀ ਆ, ਭਾਵਨਾ ਵੀ ਆ ਔਰ ਗਿਆਨ ਵੀ ਬੇਅਥਾਹ ਹੈ। ਜਿਹੜੇ ਲੋਕ ਭਾਈ ਵੀਰ ਸਿੰਘ ਸਾਹਿਬ ਦੀਆਂ ਲਿਖਤਾਂ ਨੂੰ ਪੜ੍ਹ ਪੜ੍ਹ ਕੇ ਸੰਗਤ 'ਚ ਸੁਣਾ ਸੁਣਾ ਕੇ ਸੰਗਤ ਤੋਂ ਵਾਹ ਵਾਹ ਖੱਟਦੇ ਆ, ਲੱਖਾਂ ਕਰੋੜਾਂ ਰੁਪਈਆ ਪ੍ਰਾਪਤ ਕਰਦੇ ਆ, ਉਹ ਬੰਦੇ ਹੀ ਆਪਣੇ ਪੈਰੀਂ ਕੁਹਾੜਾ ਮਾਰਨ ਵਾਲਾ ਕੰਮ ਕਰਦੇ ਆ। ਭਾਈ ਵੀਰ ਸਿੰਘ ਸਾਹਿਬ ਵਰਗੇ ਮਹਾਨ ਸਤਪੁਰਸ਼ਾਂ ਦੀਆਂ ਲਿਖਤਾਂ ਨੂੰ ਝੁਠਲਾਉਣਾ ਚਾਹੁੰਦੇ ਆ। ਉਹ ਕਹਿੰਦੇ ਆ ਸ੍ਰੀ ਗੁਰੂ ਨਾਨਕ ਦੇਵ ਨਹੀਂ, ਨਾਨਕ ਪਾਤਸ਼ਾਹ। ਕੋਈ ਕਹਿੰਦਾ ਗੁਰੂ ਨਾਨਕ, ਕੋਈ ਕਹਿੰਦਾ ਬਾਬਾ ਨਾਨਕ, ਪਤਾ ਨਹੀਂ ਕਿੱਥੋਂ ਸ਼ਬਦ ਲੈ ਕੇ ਆਉਂਦੇ ਆ। ਸਾਧ ਸੰਗਤ ਜੀ, ਸ਼ਬਦ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਸਿੱਖ ਨੇ ਸਤਿਗੁਰਾਂ ਦਾ ਜਦੋਂ ਨਾਮ ਲੈਣਾ, ਉਹਦੇ ਅੱਗੇ ਗੁਰੂ ਲਾਉਣਾ ਜ਼ਰੂਰੀ ਹੈ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਕਿਉਂਕਿ ਉਹ ਸਾਡੇ ਸਿੱਖਾਂ ਦੇ ਤਾਂ ਗੁਰੂ ਹਨ ਨਾ।
ਸਿੱਖਾਂ ਦੇ ਗੁਰੂ ਹਨ। ਇਸ ਕਰਕੇ ਸਿੱਖ ਨੇ ਸਤਿਗੁਰਾਂ ਦੇ ਨਾਮ ਅੱਗੇ ਗੁਰੂ ਸ਼ਬਦ ਜ਼ਰੂਰ ਲਾਉਣਾ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਇਹ ਭਾਈ ਵੀਰ ਸਿੰਘ ਸਾਹਿਬ ਨੇ ਲਿਖਿਆ ਔਰ ਬਾਕੀ ਤਮਾਮ ਸਾਰੇ ਵਿਦਵਾਨ ਪੁਰਸ਼ਾਂ ਨੇ ਲਿਖਿਆ। ਪਰ ਜਿਹੜੇ ਚਾਰ ਕੁ ਕਿਤਾਬਾਂ ਪੜ੍ਹੇ ਹੋਏ ਆਪਣੇ ਆਪ ਨੂੰ ਵਿਦਵਾਨ ਔਰ ਗਿਆਨੀ ਧਿਆਨੀ ਕਹਾਉਣ ਵਾਲੇ ਮੂੜ ਮੱਤ, ਉਹ ਕਹਿਣਗੇ ਸ੍ਰੀ ਗੁਰੂ ਨਾਨਕ ਜੀ ਮਹਾਰਾਜ। ਨਹੀਂ, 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 ਇਹ ਨਾਮ ਗਲਤ ਹੈ। ਨਾਮ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਰਹੋ ਵਿਚਾਰ। ਤਖਤ ਨਹੀਂ ਵਿਛਿਆ ਹੋਇਆ, ਗੱਦੀ ਨਹੀਂ ਲੱਗੀ ਹੋਈ, ਗਲੀਚਾ ਕਾਲੀਨ ਡਿੱਠਾ ਨਹੀਂ ਹੋਇਆ, ਡੱਠੇ ਦਾ ਮਤਲਬ ਡਾਹਿਆ, ਦਰੀ ਸਤਰੰਜੀ ਕਿਸੇ ਨੇ ਨਹੀਂ ਵਿਥਾਰੀ ਹੋਈ। ਧਰਤੀ ਨੂੰ ਪਾਵਨ ਕਰਨ ਆਏ ਸੱਚੇ ਪਾਤਸ਼ਾਹ ਜੀ ਬੈਠੇ ਹਨ ਨਿਰੀ ਧਰਤੀ ਉੱਤੇ ਭੁੰਜੇ। ਪਰ ਉਸ ਜੋਤ ਨਿਰੰਜਣੀ ਦੇ ਬੈਠਣ ਨਾਲ ਉਸ ਧਰਤੀ ਨੂੰ ਨੂਰ ਲੱਗ ਗਿਆ ਹੈ, ਉਸ ਧਰਤੀ ਨੂੰ ਨੂਰ ਲੱਗ ਗਿਆ ਹੈ। ਹਰੀ ਰਸ ਵਿੱਚ ਰਤੇ ਆਪ ਦੇ ਨੈਣ ਅਰਸ਼ਾਂ ਵੱਲ ਉੱਠ ਉੱਠਦੇ ਚਾਰ ਚੁਫੇਰੇ ਫਿਰ ਫਿਰ ਕੇ ਹਰ ਦਰਸ਼ਨਾਂ ਦੇ ਆਨੰਦ ਵਿੱਚ ਤ੍ਰਿਬੁੱਢੇ ਤੇ ਸੁਹਾਵੇ ਨੈਣ ਮਤਵਾਲੇ ਹੋ ਰਹੇ ਹਨ। ਹੋਸ਼ਾਂ ਦੇ ਮਾਲਕ ਜੀ ਆਪਣੇ ਮਾਲਕ ਦੇ ਨਿਰੰਤਰ ਮੇਲ ਵਿੱਚ ਰਸ ਰੂਪ ਹੋ ਰਹੇ ਹਨ। ਅੰਦਰਲੇ ਰਸ ਰੰਗ ਦਾ ਪ੍ਰਭਾਵ ਚੁਫੇਰੇ ਛਾ ਰਿਹਾ ਹੈ। ਜਿਵੇਂ ਅੱਗ ਦੇ ਨੇੜੇ ਕਿੰਨੀ ਦੂਰ ਤਾਈਂ ਉਸ ਦੀ ਨਿੱਘ ਦਾ ਪ੍ਰਭਾਵ ਹੁੰਦਾ ਹੈ, ਤਿਵੇਂ ਇਲਾਹੀ ਤੇਜ ਵਾਲੇ ਦਾ ਮਿੱਠਾ ਮਿੱਠਾ ਪ੍ਰਭਾਵ ਚੁਫੇਰੇ ਆਪਣਾ ਅਸਰ ਦੇ ਰਿਹਾ ਹੈ। ਇਉਂ ਜਾਪਦਾ ਹੈ ਮਾਨੋ ਨੂਰ ਤੇ ਜਿਉਂਦਾ ਨੂਰ ਇੱਥੇ ਆਪਣੀਆਂ ਸਵਾਦੀਕ ਕਿਰਨਾਂ ਦਾ ਮੀਂਹ ਵਸਾ ਰਿਹਾ ਹੈ। ਤਰੇਲ ਭਿੰਨੀ ਰਾਤ ਆ ਗਈ ਇਸ ਸੁੱਖ ਦਾ ਆਨੰਦ ਲੈਣ ਨੂੰ। ਅਰਸ਼ਾਂ ਦੇ ਤਾਰੇ ਚੜ੍ਹ ਆਏ ਇਸ ਦਰਸ਼ਨ ਨੂੰ ਦੇਖਣ ਵਾਸਤੇ। ਹਾਂ, ਫੁੱਲ ਜੇ ਬਣਾਂ ਵਿੱਚ ਖਿੜਨ ਤਾਂ ਕੌਣ ਸੁਗੰਧੀ ਮਾਣੇ, ਪਰ ਆਤਮ ਦੇਸ਼ ਦਾ ਮਾਲਕ ਕਮਲ ਰਾਜ ਜਦ ਬਨ ਸਰੋਵਰਾਂ ਵਿੱਚ ਜਾ ਮੁਸ਼ਕੇ ਤਾਂ ਸੰਸਾਰ ਭਾਵੇਂ ਗਾਫਲ ਰਹੇ, ਪਰ ਸਦਾ ਜਾਗਤੇ ਗੁਪਤ ਲੋਕਾਂ ਦੇ ਵਾਸੀ, ਆਤਮ ਰੰਗਾਂ ਦੇ ਪ੍ਰੇਮੀ ਤੇ ਜਾਣਨਹਾਰ ਕਦ ਉਸ ਬਹਿ ਰਹੀ ਮਹਿਕ ਦੇ ਲਾਭ ਤੋਂ ਆਪਣੇ ਆਪ ਨੂੰ ਬਿਰਵਿਆਂ ਰੱਖ ਸਕਦੇ ਹਨ। ਸਵੇਰਾਂ ਹੋ ਆਈਆਂ ਨੇ, ਪਪੀਹਿਆਂ ਦੀ ਪੁਕਾਰ ਉੱਠ ਪਈ, ਸੂਰਜ ਚੜ੍ਹ ਆਇਆ ਹੈ। ਬਾਹਰ ਇੱਕ ਸੁਹਾਵੇ ਬ੍ਰਿਛ ਹੇਠ ਬੈਠੀ ਮੂਰਤੀ ਦੇ ਪਾਸੋਂ ਲੰਘਣ ਲੱਗਿਆਂ ਸਭ ਕਿਸੇ ਦੇ ਜੀਅ ਵਿੱਚ ਖਿੱਚ ਜਿਹੀ ਪੈਂਦੀ ਹੈ। ਬੇਬਸੇ ਜਿਹੇ ਸੀਸ ਝੁਕ ਜਾਂਦਾ, ਕੋਈ ਬਹਿ ਜਾਂਦਾ, ਕੋਈ ਆਸ਼ਰਮ ਵਿੱਚ ਜਾ ਕੇ ਕਾਹਲੀ ਕਾਹਲੀ ਮੁੜ ਆਉਂਦਾ ਤੇ ਆ ਕੇ ਬਹਿ ਜਾਂਦਾ। ਐਉਂ ਕੁਛ ਲੋਕੀ ਦੁਆਲੇ ਜੁੜਦੇ ਜਾ ਰਹੇ ਹਨ ਕਿ ਮੱਠ ਦਾ ਜੋਗੀ ਰਾਜ ਜਿਵੇਂ ਸੰਗਤ ਜੀ ਆਪਣੇ ਸਿੱਖ ਧਰਮ ਦੇ ਵਿੱਚ ਤਖਤ ਹਨ, ਪੰਜ ਤਖਤ, ਇਸੇ ਤਰ੍ਹਾਂ ਹਿੰਦੂ ਧਰਮ ਦੇ ਵਿੱਚ ਚਾਰ ਮੱਠ ਹਨ। ਤੇ ਜਿਹੜਾ ਮੱਠ ਦਾ ਮੁਖੀ ਹੈ, ਇਸ ਮੱਠ ਦੇ ਮੁਖੀ ਦਾ ਨਾਮ ਹੈ ਭਰਥਰੀ। ਉਹ ਮੱਠ ਦਾ ਜੋਗੀ ਰਾਜ ਭਰਥਰੀ ਬਾਹਰ ਨਿਕਲਿਆ। ਉਹ ਵੀ ਉਸੇ ਰੁੱਖ ਨੂੰ ਆਇਆ ਕਿ ਜਿੱਥੇ ਭੂਮੀ ਨੂੰ ਭਾਗ ਲੱਗ ਰਹੇ ਸਨ। ਦੂਰੋਂ ਡਿਠਿਆ ਤਾਂ ਕੁਛ ਸੁਹਾਵੀ ਰਮਕ ਜਿਹੀ ਮੱਥੇ ਨੂੰ ਆ ਕੇ ਲੱਗੀ, ਜਿਵੇਂ ਉਨਾਲੇ ਵਿੱਚ ਪਿਛਲੀ ਰਾਤ ਦੀ ਠੰਡ ਵੇਲੇ ਨਿੱਕੀ ਨਿੱਕੀ ਰਵੀ ਮੱਥੇ ਨੂੰ ਸੁਖਦਾਈ ਹੋ ਕੇ ਲੱਗਦੀ ਹੈ। ਠਿਠੰਬਰਿਆ, ਫੇਰ ਤੱਕਿਆ। ਹਾਂ, ਤੱਕਿਓ ਉਸ ਜੋਤ ਨਿਰੰਜਣੀ ਨੂੰ ਤਾਂ ਨੈਣਾਂ ਨੇ ਇੱਕ ਸੁਆਦ ਦੀ ਛੂਹ ਪਾਈ ਤੇ ਹੇਠਾਂ ਲਹਿ ਕੇ ਅੰਦਰ ਜਾ ਕੇ ਮਨ ਨੂੰ ਉਸ ਸੁਆਦ ਦੀ ਇੱਕ ਚਾਸ ਦੇ ਕੇ ਉੱਥੇ ਹੀ ਸਮਾ ਗਈ। ਜੋਗ ਤਾਂ ਕੀਤੇ ਸਨ, ਪੀ ਪੀ ਕੇ ਦਾਰੂ, ਅੱਠਾਂ ਪਹਿਰਾਂ ਤੇ 16 ਪਹਿਰੀਆਂ ਸਮਾਧੀਆਂ ਵੀ ਲਾਈਆਂ ਸੀ, ਪਰ ਨਹੀਂ ਸੀ ਡਿੱਠਾ ਇਹ ਮਿੱਠਾ ਮਿੱਠਾ ਹਲਕਾ ਹਲਕਾ ਸਵਾਦ ਇਦੂੰ ਪਹਿਲਾਂ ਕਦੇ। ਅੱਗੇ ਵਧਿਆ, ਨੈਣ ਤੱਕਦੇ ਹਨ ਤੇ ਝੁਕਦੇ ਆ, ਨਾਲ ਹੀ ਨਿਉਂਦਾ ਜਾਂਦਾ ਹੈ ਮੱਥਾ। ਹਾਂ, ਜਿਸ ਅੱਗੇ ਨਿਉਂਦੇ ਸਨ ਸਾਰੇ ਇਲਾਕੇ ਦੇ ਮੱਥੇ, ਤੇ ਆਪ ਨਹੀਂ ਸੀ ਨਿਉਂਦਾ ਕਿਸੇ ਦੇ ਅੱਗੇ ਸਿਵਾ ਇੱਕ ਦੇ, ਅੱਜ ਉਹ ਆਪ ਬੇਵਸਾ ਨਿਉਂਦਾ ਜਾ ਰਿਹਾ ਹੈ ਉਸ ਅੱਗੇ ਜਿਸ ਦੀ ਨਾ ਸਿਆਣ ਸੀ, ਨਾ ਸੂਹ ਸੀ, ਨਾ ਪਤਾ ਸੀ, ਜਿਸ ਦੇ ਕਿਸੇ ਨੇ ਆ ਕੇ ਨਹੀਂ ਗਾਵੇ ਸਨ ਗੁਣ ਤੇ ਨਹੀਂ ਕੀਤੀ ਸੀ ਕੀਰਤੀ ਕਿ ਫਲਾਣਾ ਹੈ ਤੇ ਫਲਾਣੇ ਗੁਣਾਂ ਵਾਲਾ ਹੈ, ਇਹ ਨੂਰ ਦਾ ਬੁੱਕਾ। ਵੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਕੀਰਤੀ ਇਹਦੇ ਕੋਲੇ ਕਿਸੇ ਨੇ ਕਦੇ ਆ ਕੇ ਨਹੀਂ ਸੀ ਕੀਤੀ, ਨਾ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਬਾਰੇ 'ਚ ਇਹਨੇ ਸੁਣਿਆ ਸੀ, ਨਾ ਇਹ ਜਾਣਦਾ ਸੀ, ਨਾ ਕੋਈ ਪਛਾਣ ਸੀ। ਪਰ ਇਹ ਭਰਥਰੀ ਜੋਗੀ ਜਿਹਦੇ ਅੱਗੇ ਸਾਰਾ ਇਲਾਕਾ ਨਿਉਂਦਾ ਸੀ, ਆਪ ਇੱਕ ਪਰਮਾਤਮਾ ਤੋਂ ਸਿਵਾਏ ਕਿਸੇ ਅੱਗੇ ਨਹੀਂ ਸੀ ਨਿਉਂਦਾ, ਉਹ ਭਰਥਰੀ ਗੁਰੂ ਨਾਨਕ ਸਾਹਿਬ ਅੱਗੇ ਨਿਉ ਰਿਹਾ ਹੈ। ਸਿਰ ਨਿਉਂਦਾ ਨਿਉ ਗਿਆ ਸਾਰਾ, ਆਦੇਸ਼ ਮੂੰਹੋਂ ਨਿਕਲ ਗਿਓ। ਜਰਾ ਹੋਰ ਨੇੜੇ ਹੋ ਕੇ ਸਿਰ ਲੱਗਿਆ ਹੇਠਾਂ ਤੇ ਆਦੇਸ਼ ਕਹਿ ਕੇ ਮੱਥਾ ਧਰਤੀ ਤੇ ਧਰ ਕੇ ਬਹਿ ਗਿਆ। ਗੱਦੀ ਨਸ਼ੀਨ ਉਸ ਆਸ਼ਰਮ ਦਾ, ਉਸ ਆਸ਼ਰਮ ਦਾ ਗੱਦੀ ਨਸ਼ੀਨ। ਦੇਖੋ ਸੰਗਤ ਜੀ, ਇੱਥੇ ਗੌਰ ਕਰਨ ਯੋਗ ਬਚਨ ਹੈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਕੋਈ ਬਚਨ ਨਹੀਂ ਹੋਇਆ। ਮਹਾਰਾਜ ਨੇ ਅਜੇ ਕੋਈ ਬਚਨ ਸੁਣਾਇਆ ਨਹੀਂ, ਕੋਈ ਸੁਣਿਆ ਨਹੀਂ, ਕੋਈ ਪੁੱਛਿਆ ਨਹੀਂ, ਕੁਝ ਦੱਸਿਆ ਨਹੀਂ, ਜਾਣ ਨਹੀਂ, ਪਛਾਣ ਨਹੀਂ, ਸਤਿਗੁਰ ਜੀ ਦੇ ਬਾਰੇ 'ਚ ਕਿਸੇ ਨੇ ਆ ਕੇ ਦੱਸਿਆ ਨਹੀਂ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਕਿਸੇ ਨੇ ਭਰਥਰੀ ਜੋਗੀ ਕੋਲ ਸੋਭਾ ਨਹੀਂ ਕੀਤੀ, ਕੀਰਤੀ ਨਹੀਂ ਕੀਤੀ। ਇਦੂੰ ਪਹਿਲਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਜੋਗੀ ਰਾਜ ਦੇ ਮੱਠ ਵਿੱਚ ਕਦੇ ਨਹੀਂ ਆਏ।
ਅੱਜ ਪਹਿਲੀ ਵਾਰ ਦੇਖਿਆ, ਦਰਸ਼ਨ ਕੀਤਾ, ਮਹਾਰਾਜ ਜੀਆਂ ਦੇ ਨੇਤਰ ਬੰਦ ਹਨ, ਸਤਿਗੁਰ ਜੀ ਸਮਾਧੀ ਅੰਦਰ ਬੈਠੇ ਹਨ। ਤੇ ਭਰਥਰੀ ਉਸ ਮੱਠ ਦਾ ਜੋਗੀ ਰਾਜ ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ ਸਹਿਜ ਸੁਭਾਅ ਨਿਉ ਗਿਆ, ਮਹਾਰਾਜ ਦੇ ਚਰਨਾਂ 'ਚ ਮੱਥਾ ਟੇਕ ਦਿੱਤਾ। ਤਾਂ ਸੰਗਤ ਜੀ, ਇੱਥੋਂ ਆਪਾਂ ਨੂੰ ਅੰਦਾਜ਼ਾ ਲਾਉਣਾ ਚਾਹੀਦਾ ਹੈ, ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਬਚਨ ਸੁਣ ਕੇ ਵੀ ਬੜੇ ਤਰੇ, ਮਹਾਰਾਜ ਜੀਆਂ ਦੀ ਸੇਵਾ ਕਰਕੇ ਵੀ ਬੜੇ ਤਰੇ, ਪਰ ਬੜੇ ਉਹ ਜਿਨ੍ਹਾਂ ਨੇ ਨਾ ਸੇਵਾ ਕੀਤੀ, ਨਾ ਕੋਈ ਬਚਨ ਸੁਣਿਆ, ਨਾ ਕੋਈ ਮੰਨਿਆ, ਕੁਛ ਨਹੀਂ ਕੀਤਾ, ਕੇਵਲ ਸਤਿਗੁਰ ਦਾ ਦਰਸ਼ਨ ਕੀਤਾ। ਦਰਸ਼ਨ ਕਰਦਿਆਂ ਸਾਰ ਮਨ ਨਿਰਮਲ ਹੋ ਗਿਆ ਔਰ ਸਤਿਗੁਰ ਦੇ ਚਰਨਾਂ ਵਿੱਚ ਝੁਕ ਗਿਆ। ਅੱਜ ਕਈ ਲੋਕ ਕਹਿਣਗੇ ਬਾਣੀ ਦੀ ਸਮਝ ਨਾ ਪਵੇ, ਬਾਣੀ ਪੜ੍ਹੀ ਦਾ ਫਾਇਦਾ ਨਹੀਂ। ਬਾਣੀ ਨੂੰ ਜੇ ਵਿਆਖਿਆ ਨਾ ਹੋਵੇ, ਬਾਣੀ ਦੇ ਅਰਥ ਨਾ ਪਤਾ ਲੱਗਣ, ਬਾਣੀ ਨੂੰ ਪੜ੍ਹਨ ਸੁਣਨ ਨਾਲ ਕੁਛ ਨਹੀਂ ਹੁੰਦਾ। ਪਰ ਸੰਗਤ ਜੀ ਵੇਖੋ, ਇਹ ਕਿਤੇ ਨਾ ਕਿਤੇ ਗੁਰਮਤਿ ਦੇ ਵਿਰੋਧੀ ਵਚਨ ਨੇ। ਮਹਾਰਾਜ ਜੀਆਂ ਦਾ ਤਾਂ ਦਰਸ਼ਨ ਕਰਨ ਦੇ ਨਾਲ ਹੀ ਦਰਸ਼ਨ ਡਿੱਠੇ ਲਹਿਨ ਵਿਜੋਗਾ ਜੀਉ। ਤੇ ਕਈ ਫਿਰ ਦਰਸ਼ਨ ਦਾ ਵੀ ਅਰਥ ਕਰਦੇ ਆ ਵੀ ਦਰਸ਼ਨ ਦਾ ਅਰਥ ਇਹ ਨਹੀਂ ਮਹਾਰਾਜ ਨੂੰ ਅੱਖਾਂ ਨਾਲ ਵੇਖ ਲਿਆ, ਦਰਸ਼ਨ ਦਾ ਅਰਥ ਹੈ ਸਤਿਗੁਰ ਦੀ ਬਾਣੀ ਪੜ੍ਹ ਕੇ ਉਹਦਾ ਵਿਚਾਰ ਕਰ ਲਿਆ ਤੇ ਉਹਦੀ ਕਥਾ ਬਾਣੀ ਦੀ, ਬਾਣੀ ਦੀ ਟਰਾਂਸਲੇਸ਼ਨ, ਬਾਣੀ ਦਾ ਅਰਥ ਸਮਝ ਲਿਆ, ਕਹਿੰਦੇ ਇਹਨੂੰ ਦਰਸ਼ਨ ਕਹਿੰਦੇ ਆ। ਪਰ ਨਹੀਂ, ਅੱਜ ਜੋਗੀ ਭਰਥਰੀ ਨੇ ਸੰਗਤ ਜੀ ਨਾ ਕੋਈ ਮਹਾਰਾਜ ਜੀਆਂ ਦਾ ਬਚਨ ਸੁਣਿਆ, ਨਾ ਕੋਈ ਸੁਣਾਇਆ, ਨਾ ਕੋਈ ਸੇਵਾ ਕੀਤੀ, ਨਾ ਕੋਈ ਅੰਨ ਪਾਣੀ ਛਕਾਇਆ, ਨਾ ਕਦੇ ਸਤਿਗੁਰ ਦੇ ਬਾਰੇ ਚ ਸੁਣਿਆ ਸੀ। ਸਤਿਗੁਰ ਜੀ ਨੂੰ ਮਹਿਜ ਅੱਖਾਂ ਨਾਲ ਸਾਹਮਣੇ ਸਰੀਰ ਵੇਖਿਆ ਮਹਾਰਾਜ ਜੀਆਂ ਦਾ। ਮਹਾਰਾਜ ਜੀਆਂ ਦਾ ਸਰੀਰ ਵੇਖਦਿਆਂ ਹੀ ਮਹਾਰਾਜ ਜੀਆਂ ਦੇ ਅੱਗੇ ਜੋਗੀ ਭਰਥਰੀ ਨੇ ਚਰਨਾਂ ਤੇ ਡੰਡੌਤ ਕੀਤੀ ਮਹਾਰਾਜ ਜੀਆਂ ਦੇ, ਕਿਉਂਕਿ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਆਪ ਰੱਬ ਹਨ। ਅੱਜ ਉਸ ਗੱਦੀ ਦਾ ਮਾਲਕ, ਉਸ ਆਸ਼ਰਮ ਦਾ ਗੱਦੀ ਨਸ਼ੀਨ, ਉਸੇ ਨੰਗੇ ਧਰਤੀ ਉੱਤੇ ਜਿੱਥੇ ਜਗਤ ਦਾ ਸ਼ਹਿਨਸ਼ਾਹ ਅਵਤਾਰਾਂ ਦਾ ਸਿਰਤਾਜ ਭਾਗ ਲਾਈ ਬੈਠਾ ਸੀ, ਉੱਥੇ ਹੀ ਬਹਿ ਗਿਆ, ਧਰਤੀ ਤੇ ਬਹਿ ਗਿਆ ਭੁੰਜੇ। ਅੱਗੇ ਉਹਦੇ ਚੇਲੇ ਚਾਟੜੇ ਉਹਦੇ ਲਈ ਆਸਣ ਲਾਇਆ ਕਰਦੇ ਸਨ, ਪਰ ਕਿਉਂਕਿ ਗੁਰੂ ਨਾਨਕ ਸਾਹਿਬ ਧਰਤੀ ਤੇ ਬਹੇ ਆ, ਸਤਿਗੁਰ ਦੇ ਪ੍ਰੇਮ ਵਿੱਚ ਭਰਥਰੀ ਜੋਗੀ ਧਰਤੀ ਉੱਪਰ ਹੀ ਬਹਿ ਗਿਆ। ਪਰ ਪਾਸ ਬੈਠੇ ਆਪਣੇ ਸੇਵਕਾਂ ਦਾ ਧਿਆਨ ਵੀ ਨਹੀਂ ਰਿਹਾ। ਉਸੇ ਸਵਾਦ ਸਵਾਦ ਵਿੱਚ ਤੇ ਸਵਾਦ ਦੇ ਵਿਸਮਾਦ ਵਿੱਚ ਵਹਿ ਗਿਆ ਤੇ ਨੈਣ ਬੱਝ ਗਏ ਦਰਸ਼ਨਾਂ ਦੀ ਤਾਰ ਵਿੱਚ। ਜਿਵੇਂ ਤ੍ਰੇਹ ਵੇਲੇ ਬੁੱਲ੍ਹ ਬੁੱਕਾਂ ਨਾਲ ਤੇ ਬੁੱਕ ਜਲ ਧਾਰਾ ਨਾਲ ਲੱਗ ਜਾਂਦੇ ਆ ਤੇ ਲੱਗੇ ਹੋਏ ਪੀਤੀ ਹੀ ਜਾਂਦੇ ਹਨ, ਇਵੇਂ ਨੈਣਾਂ ਦੇ ਕਟੋਰੇ ਲੱਗ ਗਏ ਦਰਸ਼ਨਾਂ ਦੀ ਅੰਮ੍ਰਿਤ ਧਾਰਾ ਨਾਲ ਤੇ ਲੱਗ ਪਏ ਪੀਣ ਰੱਜ ਰੱਜ ਕੇ। ਪੀਂਦਾ ਹੈ ਤੇ ਆਪਿਓਂ ਗੁਆਚਦਾ ਜਾਂਦਾ ਹੈ। ਕਿੰਨਾ ਚਿਰ ਇਵੇਂ ਮਗਨ ਬੈਠਾ ਰਿਹਾ ਜੋਗੀ। ਰਾਤ ਦੇ ਪੀਤੇ ਪਿਆਲੇ ਦਾ ਖੁਮਾਰ ਉਤਰ ਕੇ ਟੋਟ ਵਿੱਚ ਲੈ ਗਿਆ ਸੀ।
ਟੋਟ ਵਿੱਚ ਅੰਦਰੋਂ ਨਿਕਲੇ ਨੂੰ ਨਾਮ ਖੁਮਾਰ ਦੀ ਪਿਆਲੀ ਮਿਲ ਗਈ। ਨਸ਼ੇ ਦੀ ਟੋਟ, ਦਾਰੂ ਨਸ਼ਾ, ਉਹ ਧੰਨ, ਉਹ ਸੁਭਾਗ, ਉਹ ਕਰਮਾਂ ਵਾਲਾ ਜਿਸ ਨੂੰ ਹੋਸ਼ੇ ਮਦ ਦੀ ਟੋਟ ਵੇਲੇ ਮਿਲ ਪਵੇ ਇੱਕ ਘੁੱਟ ਸੱਚੇ ਮਦ ਦਾ। ਜਦ ਪਿਆਕ ਪੀਂਦੇ ਹਨ ਤਾਂ ਇੱਕ ਘੁੱਟ ਜ਼ਮੀਨ ਤੇ ਵੀਟਦੇ ਹਨ। ਇੱਥੇ ਸੁੱਚੇ ਮਦ ਦਾ ਦਾਤਾ ਸਾਰੀ ਰਾਤ ਤੋਂ ਇੱਕ ਘੁੱਟ ਮਾਤਰ ਖਾਕ ਤੇ ਨਹੀਂ ਸੀ ਵੀਟ ਰਿਹਾ, ਸਗੋਂ ਸੱਚੇ ਮਦ ਦਾ ਮੀਂਹ ਵਸਾ ਰਿਹਾ ਸੀ। ਮਿਲ ਗਈ ਦਾਤ ਜੋਗੀ ਨੂੰ, ਅਮੁੱਲੀ ਮੀਂਹ ਵਾਂਗੂ ਵਸ ਰਹੀ ਸੀ, ਪਰ ਬੇਪਤਾ, ਧਿਆਨ ਕੋਈ ਨਹੀਂ। ਟੋਟ ਹਟ ਗਈ ਹੈ, ਰਸ ਪੈ ਰਿਹਾ ਹੈ, ਮਿੱਠਾ ਮਿੱਠਾ ਹਲਕੇਪਣ ਵਾਲਾ ਹੁਲਾਰਾ ਆਉਂਦਾ ਹੈ ਤੇ ਆਪੇ ਨੂੰ ਚੁੱਕ ਲੈਣ ਵਾਲੀ ਝੂਮ ਚੜ੍ਹਦੀ ਹੈ। ਜੋਗੀ ਮਸਤ ਨਹੀਂ ਹੋ ਰਿਹਾ, ਜੋਗੀ ਬੇਹੋਸ਼ ਨਹੀਂ ਹੋ ਰਿਹਾ। ਮਸਤੀਆਂ ਤੇ ਬੇਹੋਸ਼ੀਆਂ ਆਤਮ ਜਾਗਰਤ ਦੀਆਂ ਚੀਜ਼ਾਂ ਨਹੀਂ ਹਨ। ਜੋਗੀ ਸੁਖੀ ਹੋ ਰਿਹਾ ਹੈ, ਹਲਕਾ ਹਲਕਾ, ਲੌਕਾ ਲੌਕਾ ਹੋ ਰਿਹਾ ਹੈ, ਆਪਾ ਖਿੜ ਰਿਹਾ ਹੈ ਤੇ ਕਿਸੇ ਸੋਹਣੀ ਉਚਿਆਣ ਦੀ ਪ੍ਰਤੀਤੀ ਵਿੱਚ ਆ ਰਿਹਾ ਹੈ ਤੇ ਰਸ ਭਰੀ ਮਗਨਤਾ ਛਾ ਰਹੀ ਹੈ, ਜੋ ਹੋਸ਼ਾਂ ਦੀ ਸਰਦਾਰ ਹੈ। ਇਸ ਤਰ੍ਹਾਂ ਦੀ ਦਸ਼ਾ ਵਿੱਚ ਬੈਠ ਗਿਆ ਤੇ ਬੈਠਾ ਰਿਹਾ, ਕਿੰਨੇ ਹੀ ਚਿਰ ਬੈਠਾ ਹੀ ਰਿਹਾ। ਜੋਗੀ ਰਾਜ ਜੀਓ, ਸਮਾਧੀ ਇਹ ਹੈ, ਪਰ ਅਜੇ ਹਠ ਸਮਾਧੀਆਂ ਦੇ ਸਾਧਕ ਨੂੰ ਥਹੁ ਨਹੀਂ ਇਸ ਸਮਾਧੀ ਦਾ। ਉਂਝ ਬੇਥਵੇ ਹੀ ਅਚਰਜ ਵਿੱਚ ਹੈ। ਹੁਣ ਜੋਗੀ ਨੂੰ ਇਹ ਅਚਰਜ ਅਦਭੁਤ ਕਰ ਰਿਹਾ ਹੈ ਤੇ ਅਦਭੁਤ ਵਿਸਮਾਦ ਲਾ ਰਿਹਾ ਹੈ। ਅੰਦਰਲਾ ਸੋਚਣ ਵਾਲਾ ਸੋਚਦਾ ਅਤੀ ਘੱਟ ਹੈ, ਕਿਉਂਕਿ ਉਹ ਸੋਚਣਹਾਰ ਤਾਂ ਰਸ ਮਾਣਨਹਾਰ ਹੈ। ਰਸ ਨੂੰ ਮਾਣਨ ਵਾਲੀ ਬ੍ਰਿਤੀ ਸੋਚ ਮੰਡਲ ਵੱਲੋਂ ਕੰਡ ਬੁਲਾ ਰਹੀ ਹੈ। ਹਾਂ, ਸੁਭਾਗ ਜੋਗੀ, ਬੈਠਾ ਰਹੋ ਐਉਂ, ਜਿੰਨਾ ਚਿਰ ਤੇਰੀ ਬ੍ਰਿਤੀ ਇਸ ਰਸ ਵਿੱਚ ਮਾਣਨਹਾਰ ਹੋ ਕੇ ਬੈਠੀ ਰਹੇ ਤੇ ਸੋਚਾਂ ਸੋਚਣ ਤੋਂ ਕੰਡ ਬੁਲਾਈ ਰੱਖੇ। ਪਰ ਐਤਕੀਂ ਤਾਂ ਵੇਖ ਜੋਗੀ ਆਪ ਹੀ ਆ ਗਿਆ ਹੈ। ਹਾਂ, ਜਗਤ ਜਲੰਦੇ ਦੀ ਬਹੁੜੀ ਕਰਨ ਨੂੰ ਗੁਰੂ ਜੋਤੀ ਆਪ ਪ੍ਰਗਟੀ ਹੈ। ਇਸ ਦੇ ਭਰੋਸਾਏ ਗੁਰਮੁਖ ਫਿਰ ਸਦੀਆਂ ਤੱਕ, ਸਦੀਆਂ ਤੱਕ ਆਉਂਦੇ ਤੇ ਜਗਤ ਨੂੰ ਤਾਰਦੇ ਰਹਿੰਦੇ ਹਨ। ਜੋਗੀ ਰਾਜ ਜੀ ਬੈਠੇ ਰਹੇ ਕਿੰਨਾ ਚਿਰ, ਪਰ ਫੇਰ ਬਿਰਤੀ ਸੋਚ ਦੇ ਘਰ ਵੱਲ ਨੂੰ ਤਿਲਕ ਗਈ ਤੇ ਕਿਸ ਸੁੰਦਰਤਾ ਨਾਲ ਤਿਲਕੀ। ਹਾਂ, ਦੇਖੋ, ਇਹ ਰਸ ਦੇਸ਼ ਵਿੱਚੋਂ ਕਿਵੇਂ ਸੋਚ ਮੰਡਲੀ ਵੱਲ ਨੂੰ ਖਿਸਕਦੀ ਹੈ, ਸੋਚ ਫੁਰਦੀ ਹੈ। ਹਾਂ, ਟਿਕ ਗਿਆ ਜੋਗੀ, ਪਰ ਹੁਣ ਗੋਤਾ ਓਡਾ ਡੂੰਘਾ ਨਹੀਂ ਤੇ ਲੰਮਾ ਨਹੀਂ।
ਸਾਧ ਸੰਗਤ ਜੀ, ਆਪਦੇ ਮਨ ਨੂੰ ਹੀ ਕਹਿੰਦਾ, ਮਨਾ ਪੁੱਛ, ਪਤਾ ਲੈ, ਚਿੰਨ੍ਹ ਚੱਕਰ ਉਹੋ ਜਿਹੇ ਹਨ ਜਿਹੋ ਜਿਹੇ ਤੈਨੂੰ ਸਮਾਧੀ ਵਿੱਚ ਦੱਸੇ ਗਏ ਸਨ। ਹਾਂ, ਐਡਾ ਅਲੌਕਿਕ ਪ੍ਰਭਾਵ ਕਿਸ ਦਾ ਹੋ ਸਕਦਾ ਹੈ? ਪੁੱਛ ਮਨਾ, ਵੱਡੇ ਵੱਡੇ ਪੁੱਛਦੇ ਆਏ ਆ। ਪੁੱਛਿਆ ਸੀ ਜਮ ਨੂੰ ਨਚਕੇਤਾ ਨੇ ਕਿ ਬ੍ਰਹਮ ਕੌਣ ਹੈ। ਨਚਕੇਤਾ ਬਹੁਤ ਬੰਦਗੀ ਦਾ ਮਾਲਕ ਸੀ, ਪਰ ਉਸਨੇ ਵੀ ਜਮ ਨੂੰ ਪੁੱਛਿਆ ਸੀ ਕਿ ਬ੍ਰਹਮ ਕੌਣ ਹੈ। ਤੂੰ ਵੀ ਪੁੱਛ ਲੈ, ਮਹਾਰਾਜ ਆਪ ਜੀ ਕੌਣ ਹੋ? ਜਾਂ ਪੁੱਛ ਲਵਾਂ ਪਾਸ ਬੈਠਿਆਂ ਬਾਲਕਿਆਂ ਵਿੱਚੋਂ ਕਿਸੇ ਇੱਕ ਨੂੰ ਕਿ ਆਪ ਜੀ ਕੌਣ ਨੇ। ਪੁੱਛਣ ਲੱਗਾ, ਪਰ ਰਸ ਦੇ ਆਵੇਸ਼ ਨੇ ਫੇਰ ਖਿੱਚ ਮਾਰੀ ਕਿ ਪਲਕ ਹੋਰ ਸੋਚ ਦਾ ਲੜ ਛੱਡ ਕੇ ਇਹ ਰਸ ਮਾਣ ਲੈ। ਫਿਰ ਕੁਝ ਠਹਿਰ ਠਿਠੰਬਰ ਕੇ ਤੱਕੇ, ਮਲਕੜੇ ਜਿਹੇ ਨੇੜੇ ਹੋ ਕੇ ਪੁੱਛਣ ਲੱਗੇ, ਸੁਆਮੀ ਕੌਣ ਦੇਸ਼, ਕੌਣ ਨਾਮ, ਕੌਣ ਕਾਮ? ਵੀ ਕਿਹੜੇ ਦੇਸ਼ ਤੋਂ ਆਏ ਹੋ, ਨਾਮ ਕੀ ਹੈ, ਕੰਮ ਕੀ ਹੈ? ਪਾਸ ਬੈਠਾ ਸੇਵਕ, ਆਪ ਦਾ ਦੇਸ਼ ਨਿਰੰਕਾਰ ਹੈ। ਪਾਸ ਬੈਠੇ ਸੇਵਕ ਨੇ ਕਿਹਾ, ਆਪ ਜੀਆਂ ਦਾ ਦੇਸ਼ ਨਿਰੰਕਾਰ ਹੈ, ਆਪ ਜੀਆਂ ਦਾ ਨਾਮ ਨਿਰੰਕਾਰੀ ਹੈ ਤੇ ਆਪ ਜੀਆਂ ਦਾ ਕੰਮ ਨਿਰੰਕਾਰ ਨਾਲ ਜੋੜਨਾ ਹੈ। ਜੇ ਸਰੀਰ ਵੱਲੋਂ ਪੁੱਛੋ ਤਾਂ ਸਰੀਰਕ ਦੇਸ਼ ਲਾਹੌਰ ਹੈ ਤੇ ਇਹਨਾਂ ਦਾ ਸਰੀਰਕ ਨਾਮ ਧੰਨ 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 ਗੁਰੂ ਸ੍ਰੀ ਗੁਰੂ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਹੈ, ਇਉਂ ਲਿਖਿਆ ਹੈ। ਕੰਮ ਕੀ ਹੈ? ਦੇਸ਼ਾਂ ਦੇ ਦੇਖਣ ਦਾ, ਕੋਈ ਆਪਣੀ ਛੂਹ ਲਵਾਉਣ ਦਾ, ਕੋਈ ਅਗਨ ਬੁਝਾਉਣ ਦਾ, ਕੋਈ ਠੰਡਾ ਪਾਉਣ ਦਾ, ਕੋਈ ਜੰਮੇ ਥਰਾਂ ਦੇ ਤੋੜਨ ਦਾ, ਕੋਈ ਪਾਲੇ ਮਾਰਿਆਂ ਨੂੰ ਨਿੱਘਾਂ ਪਹੁੰਚਾਉਣ ਦਾ, ਤੁਖਾਰਾਂ ਨੂੰ ਪੰਘਾਰਨ ਦਾ, ਮੁੜ ਸ਼ੌਹ ਦਰਿਆਵੇ ਪਹੁੰਚਾਵਣ ਦਾ, ਕੋਈ ਇਹੋ ਜਿਹਾ ਕੌਤਕੀ ਕੰਮ ਹੈ। ਨਾਮ ਸੁਣ ਕੇ ਜੋਗੀ ਦੇ ਨੈਣ ਮੁੰਦ ਗਏ। ਇੱਕ ਝਰਨਾਹਟ ਛਿੜੀ, ਇੱਕ ਕੰਬਣੀ ਜਿਹੀ ਲੂਆਂ ਵਿੱਚੋਂ ਲੰਘ ਗਈ। ਇੱਕ ਨਿੱਘੀ ਨਿੱਘੀ ਝਰਨਾਹਟ ਉਮਾਹ ਦੀ ਫਿਰ ਸਰੀਰ 'ਚ ਫਿਰੀ। ਫਿਰ ਹੁਲਾਸ ਨੇ ਜ਼ੋਰ ਮਾਰਿਆ, ਧੰਨ ਭਾਗ ਮੇਰੇ। ਚਰਨਾਂ ਤੇ ਸੀਸ ਧਰ ਕੇ ਬੋਲਿਆ, ਮੇਰੇ ਧੰਨ ਭਾਗ, ਚਿਰ ਤੋਂ ਆਪ ਦੀ ਉਡੀਕ ਕਰ ਰਿਹਾ ਸਾਂ, ਚਿਰਕਾਲ ਤੋਂ। ਹਾਂ, ਅੱਜ ਹੁਣ ਮੇਰੇ ਸਾਧਨਾ ਨੂੰ ਫਲ ਲੱਗੇਗਾ, ਹੁਣ ਜੋਗ ਵੈਰਾਗ ਦਾ ਥਹੁ ਪਵੇਗਾ, ਸਾਰੇ ਹੀ ਸਫਲੇ ਹੋ ਜਾਣਗੇ। ਤਦੋਂ ਸਤਿਗੁਰ ਦਾਤੇ ਦੇ ਨੈਣਾਂ ਤੇ ਮੱਥੇ ਤੇ ਮੁਸਕਰਾਹਟ ਦੀ ਆਭਾ ਫਿਰੀ। ਗੁਲਾਬਾਂ ਤੋਂ ਕੋਮਲ ਤੇ ਸੋਹਣੇ ਬੁੱਲ੍ਹ ਖੁੱਲ੍ਹੇ। ਇੱਕ ਮੁਸਕਰਾਹਟ ਆਈ ਤੇ ਆਪ ਜੀ ਬੋਲੇ, ਜੋਗੀ ਜੀ ਕਿਵੇਂ ਹੋ, ਕਿਵੇਂ ਜਾਣਦੇ ਹੋ ਤੇ ਉਡੀਕਾਂ ਵਿੱਚ ਰਹੇ ਹੋ?
ਜੋਗੀ ਨੇ ਹੱਥ ਬੰਨ੍ਹ ਕੇ ਕਿਹਾ, ਜੀਓ, ਕਿਸੇ ਸਮੇਂ ਮੈਂ ਜੋ ਆਪਾ ਵਰਜ ਵਰਜ ਕੇ ਅਤੇ ਪ੍ਰਾਣਾਂ ਦੇ ਚੜ੍ਹਾਓ ਲਹਾਓ ਦੇ ਕਰਤੱਵ ਕਰ ਕਰਕੇ ਧਿਆਨ ਬੰਨ੍ਹ ਬੰਨ੍ਹ ਕੇ ਜੁੜਿਆ ਤਾਂ ਸਮਾਧੀ ਹੋਈ ਕਿ ਮੈਨੂੰ ਝੌਲਾ ਜਿਹਾ ਪਿਆ ਤੇ ਮੁਨੀ ਜੀ ਦਿਸੇ। ਹਾਂ, ਉਹਨਾਂ ਆਖਿਆ, ਜੋਗ ਨਾ ਕਮਾਓ, ਕਰੜਾ ਹਠ ਜੋਗ ਭਗਤੀ ਕਮਾਓ। ਜਾਂ ਮੈਂ ਕਈ ਪ੍ਰਸ਼ਨ ਕੀਤੇ ਤਾਂ ਮੁਨੀ ਜੀ ਬੋਲੇ, ਕਲਯੁਗ ਹੈ, ਇਸ ਦੇ ਤਾਰਨ ਹੇਤ ਅਵਤਾਰ ਧਰਾ ਤੇ ਹੋਇਆ ਹੈ। ਧਰਾ ਕਹਿੰਦੇ ਆ ਧਰਤੀ ਨੂੰ। ਵੀ ਮੈਨੂੰ ਮੁਨੀ ਜੀ ਨੇ ਕਿਹਾ, ਇਹ ਭਰਥਰੀ ਜੋਗੀ ਕਹਿ ਰਿਹਾ ਹੈ, ਮੈਨੂੰ ਮੁਨੀ ਜੀ ਨੇ ਕਿਹਾ ਧਰਤੀ ਦੇ ਉੱਤੇ ਅਵਤਾਰ ਪ੍ਰਗਟ ਹੋਇਆ ਹੈ। ਅੱਜ ਕਈ ਲੋਕ ਸਾਡੇ ਸੰਗਤ ਜੀ ਅਵਤਾਰ ਸ਼ਬਦ ਤੋਂ ਖਿਝਦੇ ਆ। ਕਈ ਮਿਸ਼ਨਰੀ ਵੀਰ, ਕਈ ਚਾਰ ਕਿਤਾਬਾਂ ਪੜ੍ਹੇ ਵੀਰ ਕਹਿਣਗੇ ਅਵਤਾਰ ਨਹੀਂ ਕਹਿਣਾ, ਅਵਤਾਰ ਤਾਂ ਹਿੰਦੂ ਮਤ ਦੀ ਨਿਸ਼ਾਨੀ। ਨਹੀਂ ਸੰਗਤ ਜੀ, ਭਾਈ ਸਾਹਿਬ ਭਾਈ ਵੀਰ ਸਿੰਘ ਨਾਲੋਂ ਵੱਧ ਵਿਦਵਾਨ ਤੁਸੀਂ ਨਹੀਂ ਹੋ ਸਕਦੇ, ਜਿਨ੍ਹਾਂ ਨੇ ਅਨੇਕਾਂ ਗ੍ਰੰਥ ਰਚ ਦਿੱਤੇ, ਅਨੇਕਾਂ ਗ੍ਰੰਥ ਲਿਖ ਦਿੱਤੇ। ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਕਾਪੀ ਤੱਕ ਨਹੀਂ ਲਿਖੀ, ਇੱਕ ਸਾਖੀ ਤੱਕ ਨਹੀਂ ਲਿਖੀ, ਕੁਝ ਵੀ ਨਹੀਂ ਲਿਖਿਆ। ਸਗੋਂ ਦੂਜਿਆਂ ਦੀਆਂ ਲਿਖਤਾਂ ਨੂੰ ਪੜ੍ਹ ਪੜ੍ਹ ਕੇ, ਪੜ੍ਹ ਪੜ੍ਹ ਕੇ ਉਹਦੇ ਵਿੱਚ ਸਗੋਂ ਦੂਜਿਆਂ ਦੀਆਂ ਲਿਖਤਾਂ ਨੂੰ ਪੜ੍ਹ ਪੜ੍ਹ ਕੇ, ਪੜ੍ਹ ਪੜ੍ਹ ਕੇ ਉਹਦੇ ਵਿੱਚ ਸਗੋਂ ਰੋਲ ਘਚੋਲਾ ਕਰਕੇ ਦੁਬਿਧਾ ਪਾਉਣ ਦਾ ਕੰਮ ਕਰਦੇ ਹੋ। ਪਿਆਰਿਓ, ਦੇਖੋ ਸਤਿਕਾਰਯੋਗ ਭਾਈ ਵੀਰ ਸਿੰਘ ਸਾਹਿਬ ਕੀ ਲਿਖ ਰਹੇ ਹਨ। ਕਲਯੁਗ ਦਾ ਸਮਾਂ ਹੈ। ਕਈ ਕਹਿਣਗੇ ਕਲਯੁਗ ਦਾ ਮਤਲਬ ਜਦੋਂ ਮਨ ਅੰਦਰ ਕਲੇਸ਼ ਹੋਵੇ ਉਦੋਂ ਕਲਯੁਗ ਹੈ। ਉਂਝ ਕੋਈ ਕਲਯੁਗ ਨਹੀਂ, ਕੋਈ ਸਤਯੁਗ ਨਹੀਂ। ਤੁਹਾਡੇ ਅੰਦਰ ਸਤ ਹੋਵੇ ਸਤਯੁਗ ਹੈ, ਤੁਹਾਡੇ ਅੰਦਰ ਕੂੜ ਹੋਵੇ ਕਹਿੰਦੇ ਕਲਯੁਗ ਹੈ। ਉਹ ਵੀ ਇੱਕ ਅੰਤਰੀਵ ਭਾਵ ਹੈ, ਉਹ ਵੀ ਅਰਥ ਗਲਤ ਨਹੀਂ, ਸਹੀ ਹੈ। ਪਰ ਸੰਗਤ ਜੀ, ਇਹਦੇ ਤੋਂ ਵੀ ਮੁਨਕਰ ਨਹੀਂ ਹੋਣਾ। ਇੱਕ ਸਤਯੁਗ, ਇੱਕ ਤ੍ਰੇਤਾ, ਇੱਕ ਦੁਆਪਰ ਤੇ ਹੁਣ ਚੱਲ ਰਿਹਾ ਕਲਯੁਗ। ਭਰਥਰੀ ਜੋਗੀ ਦੇ ਗੁਰੂ ਉਹਦੇ ਮੁਨੀ ਨੇ ਕਿਹਾ ਕਲਯੁਗ ਦਾ ਭਿਆਨਕ ਸਮਾਂ ਹੈ, ਇਸ ਦੇ ਤਾਰਨ ਹੇਤ ਅਵਤਾਰ ਧਰਾ ਤੇ ਹੋਇਆ ਹੈ। ਸ੍ਰੀ ਆਪ ਜੀ ਦਾ ਦਰਸ਼ਨ ਕਰੋ, ਪਰਸਨ ਕਰੋ, ਸੇਵਾ ਕਰੋ, ਫਲ ਪਾਓਗੇ। ਤਾਂ ਮੈਂ ਨਾਮ ਪੁੱਛਿਆ, ਮੁਨੀ ਜੀ ਨੇ ਕਿਹਾ ਨਾਮ ਤਾਂ ਅਨਾਮ ਹੈ, ਪਰ ਸਰੀਰ ਦਾ ਨਾਮ ਹੈ ਨਾਨਕ। ਇਉਂ ਆਪ ਜੀ ਦੇ ਆਉਣ ਦੀ ਸੂਹ ਤੇ ਨਾਮ ਦਾ ਪਤਾ ਲੱਗਾ ਤੇ ਉਡੀਕਾਂ ਨੇ ਡੇਰੇ ਜਮਾਈ ਰੱਖੇ। ਜੀਓ ਜੀ, ਇਹ ਵੀ ਮੁਨੀ ਨੇ ਆਖਿਆ ਸੀ। ਕੀ ਆਖਿਆ ਸੀ? ਗੁਰੂ ਨਾਨਕ ਪ੍ਰਕਾਸ਼ ਦੇ ਵਿੱਚ ਬਚਨ ਆਉਂਦੇ ਹਨ। ਪ੍ਰਥਮ ਮਿਲਹਿੰਗੇ ਤੁਝ ਇਸ ਥਾਈ, ਬੈਸੋ ਪ੍ਰੇਮ ਹਿਰਦੇ ਲਿਵ ਲਾਈ। ਪੂਛ ਲਿਹੋ ਜੋ ਹੋਇ ਨਿਜ ਮਨ ਮੈਂ, ਸਰਬ ਬਤਾਏ ਦੇਹ ਇਕ ਛਿਨ ਮੈਂ। ਪੂਛ ਲਿਹੋ ਜੋ ਹੈ ਨਿਜ ਮਨ ਮੈਂ, ਸਰਬ ਬਤਾਏ ਦੇਹ ਇਕ ਛਿਨ ਮੈਂ, ਤਬ ਕੀ ਮੈਂ ਰਾਵਰ ਸੁਧ ਪਾਈ। ਬੈਠ ਰਹਿਓ ਥਿਰ ਹੋਇ ਇਸ ਥਾਈ। ਮੇਰੇ ਮੁਨੀ ਨੇ ਕਿਹਾ ਸੀ, ਤੈਨੂੰ ਸਭ ਤੋਂ ਪਹਿਲਾਂ ਇਸੇ ਥਾਂ ਤੇ ਮਿਲਣਗੇ। ਹਿਰਦੇ ਵਿੱਚ ਪ੍ਰੇਮ ਦੀ ਲਿਵ ਲਾ ਕੇ ਬੈਠਾ ਰਹੋ, ਜੋ ਤੇਰੇ ਮਨ ਵਿੱਚ ਹੈ ਸੋਈ ਪੁੱਛ ਲੈਣਾ। ਸਾਰੇ ਸਵਾਲਾਂ ਦਾ ਜਵਾਬ ਇੱਕ ਛਿਣ ਦੇ ਵਿੱਚ ਹੀ ਦੇ ਦੇਣਗੇ। ਉਦੋਂ ਤੋਂ ਲੈ ਕੇ ਮੈਂ ਇਹ ਸੋਝੀ ਪਾਈ, ਇਸ ਥਾਂ ਦੇ ਉੱਤੇ ਉਦੋਂ ਤੋਂ ਬੈਠ ਕੇ ਤੁਹਾਡੇ ਪ੍ਰੇਮ ਵਿੱਚ ਉਡੀਕਾਂ ਕਰਦਾ ਹਾਂ। ਭਰਥਰੀ ਜੋਗੀ ਗੁਰੂ ਨਾਨਕ ਸਾਹਿਬ ਜੀ ਨੂੰ ਬਚਨ ਕਹਿ ਰਿਹਾ। ਆਸ਼ਰਮ, ਜੋਗੀਆਂ ਦੇ ਆਸ਼ਰਮ ਤੇ ਆਸ਼ਰਮ ਦੇ ਮੁਖੀਏ ਭਰਥਰੀ ਜੋਗੀ ਦਾ ਗੁਰੂ ਜੀ ਅੱਗੇ ਝੁਕ ਜਾਣਾ ਨਗਰੀ ਦੇ ਲੋਕਾਂ ਨੇ ਅੱਖਾਂ ਨਾਲ ਵੇਖਿਆ ਸੀ। ਸੋ ਸਾਰੇ ਇਲਾਕੇ ਵਿੱਚ ਬਾਤ ਧੁੰਮ ਗਈ। ਲੱਗੇ ਲੋਕੀ ਦਰਸ਼ਨਾਂ ਨੂੰ ਆਉਣ। ਆਸ਼ਰਮ ਵਿੱਚ ਰਹਿੰਦੇ ਦੂਸਰੇ ਜੋਗੀ ਤੇ ਸਾਧਕ ਵੀ ਹੈਰਾਨ ਸਨ ਕਿ ਸਾਡੇ ਮੱਠ ਦੇ ਮਾਲਕ ਭਰਥਰੀ ਜੀ ਨੂੰ ਕੀ ਹੋ ਗਿਆ ਹੈ ਕਿ ਪਰਦੇਸੀ ਤੇ ਅਣਜਾਣੇ ਦਾ, ਜਿਹੜਾ ਜੋਗੀ ਵੀ ਹੈ ਨਹੀਂ, ਇੰਨਾ ਸਨਮਾਨ ਕਰ ਰਹੇ ਹਨ। ਕਈ ਵੇਰ ਇਕੱਲੇ ਇਕੱਲੇ ਤੇ ਕਈ ਵਾਰ ਟੋਲੇ ਬੰਨ੍ਹ ਬੰਨ੍ਹ ਕੇ ਉਹ ਸਤਿਗੁਰਾਂ ਪਾਸ ਚਰਚਾਵਾਦ ਕਰਨ ਆਏ। ਜਿੰਨੀ ਵੇਰ ਤੇ ਜਦ ਜਦ ਆਏ, ਹੌਲੇ ਹੋ ਹੋ ਕੇ ਵਾਪਸ ਗਏ। ਸੰਗਤ ਦੇ ਵਿੱਚ ਬੈਠਿਆਂ ਇਹ ਪਿੜ ਬੱਝਣੇ, ਲੋਕਾਂ ਨੇ ਜੋਗੀਆਂ ਦੀ ਹਾਰ ਤੱਕਣੀ, ਜਿਵੇਂ ਨਿਚੜੇ ਹੋਏ ਨਿੰਬੂ ਦਾ ਫੋਗ ਹੁੰਦਾ ਹੈ, ਤਿਵੇਂ ਸਾਧਨਾ ਤੇ ਤਪਾਂ ਨਾਲ ਤੇ ਦਾਰੂਆਂ ਨਾਲ ਰਸ ਪ੍ਰਭਾਵ ਤੋਂ ਫੋਕੇ ਹੋਏ ਜੋਗੀਆਂ ਨੂੰ ਤੱਕ ਕੇ ਲੋਕਾਂ ਨੇ ਅਚੰਭੇ ਹੋਣਾ। ਇਧਰ ਜਦ ਪ੍ਰਭਾਵਸ਼ਾਲੀ ਸਤਿਗੁਰ ਦੇ ਚਿਹਰੇ ਵੱਲ ਤੱਕਣਾ ਤਾਂ ਸਵਾਦ ਦੀ ਕੋਈ ਆਭਾ ਵਸਦੀ ਨਜ਼ਰ ਪੈਣੀ। ਮਿੱਠੀ ਮਿੱਠੀ ਫੁਹਾਰ ਕਿਸੇ ਹੋਂਦ ਦੀ ਛਿੜਕਦੀ ਇਹ ਮਹਿਸੂਸ ਹੋਣੀ। ਇਉਂ ਲੋਕਾਂ ਦੇ ਨਿਹਚੇ ਜੋਗੀਆਂ ਤੋਂ ਉੱਡਣ ਲੱਗ ਗਏ ਤੇ ਆਸ਼ਰਮ ਆਉਣ ਦੀ ਥਾਂ ਸਭ ਲੋਕ ਗੁਰੂ ਬਾਬੇ ਦੇ ਦੁਆਲੇ ਝੁਰਮਟਾਂ ਪਾਉਣ ਲੱਗ ਪਏ। ਇੰਨਾ ਕਿ ਆਸ਼ਰਮ ਮਾਨੋ ਸੁੰਜਾ ਹੀ ਹੋ ਗਿਆ। ਜੋਗੀਆਂ ਤੋਂ ਸੁੰਜਾ ਨਹੀਂ, ਪਰ ਸ਼ਰਧਾਲੂਆਂ ਤੋਂ ਸੁੰਜਾ ਹੈ। ਹੁਣ ਜੋਗੀ ਵਧੇਰੇ ਖੁਣਸਣ ਲੱਗ ਪਏ, ਸਿੱਧੀਆਂ ਦੇ ਜ਼ੋਰ ਲਾਉਣ ਲੱਗ ਪਏ, ਪਰੰਤੂ ਜੋ ਜੋ ਕੁਛ ਉਹਨਾਂ ਨੇ ਕੀਤਾ, ਸਭ ਵਿੱਚ ਮੂੰਹ ਦੀ ਖਾਧੀ। ਅੰਤ ਜਦ ਕੁਛ ਪੇਸ਼ ਨਾ ਗਈ ਤਾਂ ਪੈਰੀਂ ਆ ਪਏ। ਸਿੱਧਾਂ ਦੀ ਇਸ ਹਾਰ ਦਾ ਜ਼ਿਕਰ ਹਕੀਕਤ ਰਾਹ ਮੁਕਾਮ ਦੇ ਵਿੱਚ ਆਇਆ ਹੈ। ਸੰਗਤ ਜੀ, ਇਹ ਇਤਿਹਾਸ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ। ਆਓ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਨਮਸਕਾਰ ਕਰੀਏ, ਜਿਨ੍ਹਾਂ ਨੇ ਜਗਤ ਜਲੰਦੇ ਨੂੰ ਤਾਰਿਆ। ਧੰਨਵਾਦ ਕਰੀਏ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦਾ। ਕੋਟ ਕੋਟ ਸ਼ੁਕਰਾਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ। ਸਾਰੀ ਸੰਗਤ ਪਿਆਰ ਸਤਿਕਾਰ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।